ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਵਿਸ਼ਾਲ ਹੈ ਜੀ ਸਰ ਕੀ ਕਹਿਣਾ ਚਾਹੁੰਦੇ ਆ ਜੀ ਉਸ ਤਲਾਬ ਕੋਲੋਂ ਇੱਥੇ ਰੈਸਟ੍ਰੇਸ਼ਨ ਤੇ ਪਾਣੀ ਪੁਰਾਇਆ ਜਾ ਰਿਹਾ ਹੈ ਜੀ ਇਸ ਤਰ੍ਹਾਂ ਨਹੀਂ ਦੇਖ ਗੱਲਾਂ ਜੀਆਂ ਦੀ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ ਗਰਮੀ ਬਹੁਤ ਤੇਜ਼ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਆ ਸਾਡੇ ਪਨੋਟ ਸਾਹਿਬ ਠਾਕਰ ਜੀ ਟਿੰਕੂ ਭਾਜੀ ਬੱਬੂ ਭਾ ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਾਰਾ ਕਲੱਬ ਵੱਲੋਂ ਸਾਡ ਨੂੰ ਕੱਤ ਸਾਹਿਬ ਜੀ ਨੇ ਬੁਲਾਇਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਜ਼ਰੂਰਤ ਵਾਸੀ ਉਹਨਾਂ ਨੂੰ ਪਾਣੀ ਪਿਆੰਦੇ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ ਸਾਡੇ ਦਿਨ ਨੂੰ ਇੱਕ ਸਕੂਨ ਜਿਆ ਮਿਲਦਾ ਸੀ ਹਾਂ ਜੀ ਦੇ ਰਿਆ ਟ੍ਰੇਨਿੰਗ ਦੋ ਮਿੰਟਾਂ ਦੀ ਹੈ ਪਰ ਉਹਦੇ ਵਿੱਚ ਜਿਹੜੇ ਲੋਕ ਨਹੀਂ ਪਾਣੀ ਲੈ ਸਕਦੇ ਬਾਹਰ ਰੱਖ ਪਰ ਉਹਨਾਂ ਨੂੰ ਜਿਹੜਾ ਅੰਦਰ ਹੀ ਪਾਣੀ ਪ੍ਰੋਵਾਈਡ ਕਰ ਦਿੰਦੇ ਇਹਨੂੰ ਕਿੱਥਾ ਦਾ ਪ੍ਰਾਲਾ ਹਾਂਜੀ ਹਾਂਜੀ ਇਸ ਤਰ੍ਹਾਂ ਦਾ ਪ੍ਰਾਲਾ ਜੀ ਅੱਦਾ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ ਇਹ ਜਿਹੜਾ ਵਰਕ ਹੈ ਟੀਮ ਨਾਲ ਹੀ ਹ ਠੀਕ ਹੈ ਜੀ ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕੰਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਨੇ ਆ ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕੰਪਾਰਟਮੈਂਟ 'ਚ ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਆ ਤੇ ਸਭ ਨੂੰ ਅਸੀਂ ਠੰਡਾ ਜਲਦ ਪ੍ਰੋਵਾਈਡ ਕਰਾਨੇ ਆ ਜੀ ਕਿਸੇ ਬੰਦੇ ਜਿਹੜੇ ਲੋਗ ਆ ਯਾ ਮਸਾਫਰ ਆ ਉੱਤੋਂ ਦੇ ਕੋਈ ਰਹਿ ਵੀ ਜਾਂਦਾ ਕਿੰਨੇ ਬੱਚੇ ਦਿੱਤੇ ਆ ਆਹ ਹੋ ਉਸ ਜਿਹੜਾ ਪਹਿਲਾ ਉਹ ਜਿਹੜਾ ਮੈਂ ਲੱਗਿਆ ਕਿ ਪਾਣੀ ਉਹਨਾਂ ਮੁੱਠੀ ਪੇਟੇ ਮਿਲ ਜਾਂਦਾ ਬਿਲਕੁਲ ਜੀ ਦੇਖੋ ਇਹ ਚੀਜ਼ ਇਸ ਤਰ੍ਹਾਂ ਦੀ ਜਲ ਪਾਣੀ ਇੱਕ ਹੈਰੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕਿ ਪੂਰੀ ਹੋ ਜਾਂਦੀ ਹੈ ਜਦੋਂ ਪੀਂਦਾ ਜਲ ਤੇ ਉਹਦਾ ਅੰਗ-ਅੰਗ ਰੋਮ-ਰਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ ਬਿਲਕੁਲ ਜੀ ਨਹੀਂ ਬਿਲਕੁਲ ਜੀ ਦੇਖੋ ਕੱਦ ਸਾਫ ਦਾ ਬੜੇ ਪੁਰਾਣੇ ਸਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇਦੇ ਨੇ ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਨੇ ਆਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਰਹੀ ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਾਣਦਾ ਸੇਵਾ ਕਰਕੇ ਮੈਂ ਜੀ ਦਵਿੰਦਰ ਪਨੋਟ ਦ੍ਰਿਸ਼ਟੀ ਕਲੱਬ ਤੋਂ ਅੱਜ ਦੀ ਸਟੇਸ਼ਨ ਤੇ ਆਏ ਹਾਂ ਉਸ ਕੇਸ ਕਰਨਾ ਹੈ ਇੱਥੇ ਜੀ ਕਾਹ ਸਾਹਿਬ ਦੇ ਜਿਹੜਾ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ ਗੱਡੀਆਂ ਚ ਪਾਣੀ ਪਰਣਾ ਦਾ ਉਹਦੇ ਵਾਸਤੇ ਅਸੀਂ ਅੱਜ ਸੇਵਾ ਚ ਹਿੱਸਾ ਲੈਣ ਲਈ ਆਏ ਬਹੁਤ ਅੱਛਾ ਪਰਾਲਾ ਜੀ ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ ਸਭ ਨੂੰ ਅਸੀਂ ਪਾਣੀ ਵੀ ਦਿੰਨੇ ਆ ਬੋਤਲਾਂ ਵੀ ਭਰ ਕਰ ਦਿੰਨੇ ਆ ਤਾਂ ਕਿ ਸਾਰੇ ਤੇ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ ਆ ਬਹੁਤ ਜ਼ਰੂਰੀ ਹੈ ਜੀ ਬਹੁਤ ਜ਼ਰੂਰੀ ਹੈ ਅਸਲ ਦਾ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਲੋਕ ਨੇ ਜਿਸਲੇ ਅੰਨੀ ਗਰਮੀ 'ਚ ਸਫ਼ਰ ਕਰਦੇ ਨੇ ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਣੀ ਇੱਕ ਬਹੁਤ ਵੱਡਾ ਫੰਦਾ ਕੰਮ ਹੈ ਸਾਰਾ ਅਗਲਾ ਕੋਲ ਕਲੇ ਬੜਾ ਸਟੇਸ਼ਨ ਤੇ ਪਟਾਲਾ ਦੇ ਹਰ ਵੀ ਜਗ੍ਹਾ ਤੇ ਬਹੁਤ ਜਗ੍ਹਾ ਤੇ ਆਂਦੀ ਬੱਸ ਸਟੈਂਡ ਤੇ ਵੀ ਲਾਂਦੇ ਨੇ ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਂਦੇ ਨੇ ਸ਼ਬੀਲਾ ਵੀ ਲਾਂਦੇ ਨੇ ਮੈਂ ਸ਼ਿਵਲਾਲ ਸ਼ਰਮਾ ਸ਼ਬੀਲਾ ਇਨਚਾਰਜ ਸਾਰਾ ਕਲਾਬ ਪਟਾਲਾ ਸਰ ਇਹ ਮਾਂਜੇ ਕੋ ਦੋ ਆਇਆ ਵੀ ਆਪਾਂ ਇਹ ਲਗਭਗ 20 ਸਾਲ ਹੋ ਗਏ ਨੇ ਇੱਕ ਬੱਸ ਵਿੱਚ ਬਚਾ ਤੇ ਆ ਸੀ ਬਿਲਕੁਲ ਆਹੀ ਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਆ ਉਹ ਕਸਾਬ ਨੇ ਆ ਕੇ ਤੇ ਇਸ ਤੇ ਵਿਚਾਰ ਕੀਤਾ ਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ ਕਿੰਨੇ ਕਿੰਨੇ ਪਾਣੀ ਲਗਾ ਕੇ ਬਣਾ ਦੇ ਉਹ ਟੋਲੇ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਰ ਵੀ ਜਦੋਂ ਕਿਤੇ ਲੋਡ ਹੁੰਦੀ ਹੈ ਕਿ ਵੱਡੇ ਫੰਕਸ਼ਨ ਦੇ ਤੇ ਸਾਡੇ ਕੋਲ ਗੱਡੀ ਹੈ ਉਹ ਗੱਡੀ ਮਹੀਆਹੀਂ ਕਰਾਉਣੇ ਆ ਉਹ ਟਾਲਾ ਦੀ ਹੋਰ ਵੀ ਐ ਜੀ ਤੁਹਾਡਾ ਸਾਥ ਦੀਆਂ ਇਸ ਤਰ੍ਹਾਂ ਪਾਣੀ ਕਰਤ ਹੁੰਦੇ ਇੱਥੇ ਅੱਜ ਵੀ ਕੋਈ ਐਨ ਜੀਓ ਆ ਰਹੀ ਹੈ ਹਾਂ ਜੀ ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ ਹੈ ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ ਸਾਡੇ ਕਿਹੜਾ ਪਾਣੀ ਹੈ ਪਾਣੀ ਜਿਹੜਾ ਗਲਾਸਾਂ 'ਚ ਦਿੱਤਾ ਜਾਂਦਾ ਕਿ ਲੋਕ ਨਹੀਂ ਬੋਤਲਾਂ 'ਚ ਬੋਤਲਾਂ ਵੀ ਭਰੀ ਜਾਂਦੀਆਂ ਗਲਾਸਾਂ 'ਚ ਵੀ ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਹੈ ਇਜਿਸ ਕੋ ਬੋਤਲ ਹੈ ਬਹੁਤੀ ਬੋਤਲ ਵੀ ਭਰੀ ਜਾਂਦੀ ਹੈ। ਕਿਸ ਕੋਈ ਲੇਡੀਜ਼ ਨਹੀਂ ਉਤਰ ਸਕਦੀਆਂ ਕਿ ਇੱਥੇ ਉਹਨਾਂ ਨੂੰ ਪਾਣੀ ਹਾਂ ਬੋਗਾ ਉਹ ਗੱਡੀ ਦੇ ਵਿੱਚ ਜਾ ਕੇ ਉਹਨੂੰ ਮਈਆ ਕੀਤਾ ਜਾਂਦਾ ਪਾਣੀ। ਸਰ ਕਿੰਨੀ ਕਿ ਰਾਹਤ ਮਹਿਸੂਸ ਮਿਲਦੀ ਹੈ ਯਾਤਰੀਆਂ ਨੂੰ ਪਾਣੀ ਪਿਲਾ ਕੇ। ਇਹ ਯਸਰੀ ਦੱਸ ਸਕਦੇ ਜੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ? ਤੁਹਾਡੇ ਆਪਣੇ ਮਨਚ ਕੀ ਵਿਚਾਰ ਆਲੇ ਜਦੋਂ ਯਾਤਰੀਆਂ ਨੂੰ ਪਾਣੀ। ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜੇ ਉਹਨਾਂ ਨੂੰ ਪਾਣੀ ਮਿਲਦਾ ਹੈ। ਇਹ ਤਾਂ ਬੜੀ ਵੱਡੀ ਸੇਵਾ ਵਾਜ। ਕਿਉਂਕਿ ਹੋਰ ਕਿਤੇ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ ਤੇ ਨਹੀਂਗਾ। ਜੋ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾ ਇੱਕ ਸਟੇਸ਼ਨ ਆ ਪਟਿਆਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ ਸੋਚਣੀ ਤੇ ਇੱਕ ਹੀ ਆ ਨਾ ਸੋਚਣੀ ਮਾਟੋ ਇੱਕ ਆ ਕਿ ਪਾਣੀ ਪੀਉਣਾ ਹੈ ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂਗਾ ਹਰ ਜਿਹੜਾ ਸੇਵਾਦਾਰਾ ਉਹਦੇ ਮਨ ਚ ਉਹਦੇ ਇਹੋ ਹੀ ਆ ਕਿ ਮੈਂ ਪਾਣੀ ਪੀਉਣ ਆਇਆ ਤੇ ਪਾਣੀ ਪੀਉਣਾ ਹੈ ਸਰ ਤੁਸੀਂ ਇਨਚਾਰਜ ਹੋ ਤੁਹਾਡੀ ਅਗਵਾਈ ਇਹੜੇ ਪਾਣੀ ਦੀ ਸਹੂਲਤ ਚੱਲਦੀ ਹੈ ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਜਿਹੜੀ ਤੁਹਾਡੇ ਇੱਥੇ ਪਹੁੰਚ ਗਿਆ ਤੁਹਾਡੀ ਸੀ ਜਿਹੜੀ ਸ਼ੁਰੂ ਕੀਤੀ ਹੋਈ ਹੈ ਮਹੀਨ ਉਸ ਤੋਂ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਮੈਂਬਰ ਪੂਰਾ ਸਹਿਯੋਗ ਕਰਦੇ ਨੇ ਸਰ ਕਿੰਨੇ ਤੋਂ ਕਿੰਨੇ ਵਜੇ ਤੱਕ ਪਾਣੀ ਵਰਤਾਇਆ ਜਾਂਦਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਤੇ ਲਾਸਟ ਮੂਰੀ ਟਾਟਾ ਮੂਰੀ ਕੱਢੀ ਜਿਹੜੀ ਉਹਨੂੰ ਨੰਗਾਈਦਾ ਕਿੰਨੀਆਂ ਟ੍ਰੇਨਾਂ ਪਾਸ ਹੋ ਜਾਂਦੀਆਂ ਰੋਜ਼ਾਨਾ ਜਣਾ ਉਹ ਜਾਨਾ ਛੇ ਸਤੋ 15 16 ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਦਿਨ ਬਰਦਸਤ ਕਲਬ ਤੋਂ ਹਰੀਸ਼ ਮਾਝੇ ਤੇ ਅੱਜ ਇੱਥੇ ਆਹੀ ਜਲ ਸੇਵਾ ਕਰਨ ਆਇਆ ਜਿਹੜਾ ਸਾਰਾ ਕਲਬ ਦਾ ਪਰਾਲਾ ਬੜੇ ਦਿਨ ਚੱਲ ਰਿਹਾ ਸਾਰਾ ਕਲਬ ਸਾਡੇ ਬਟਾਲੇ ਦੀ ਇੱਕ ਹੈ ਜੀ ਸਸਤਾ ਵਾ ਜਿਹੜਾ ਹਰ ਵਰਗ ਦੇ ਵਿੱਚ ਬੈਠੇ ਆ ਕੰਮ ਕਰਦੇ ਆ ਜਿਵੇਂ ਕਿ ਇਹਨਾਂ ਨੇ ਐਂਬੂਲੈਂਸਾਂ ਭਾਈਆਂ ਮੈਂ ਕਰੀਬ ਜਿਹੜਾ ਮਰੀਜ਼ਾਂ ਨੂੰ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਹਸਪਤਾਲਾਂ ਚ ਦੂਜੇ ਸ਼ਹਿਰਾਂ ਚ ਇਹ ਲਵਾਲਸ ਲਾਸ਼ਾਂ ਦਾ ਸੰਸਕਾਰ ਵੀ ਕਰਦੇ ਆ ਕਈ ਕੰਮ ਆ ਇਹਨਾਂ ਨੇ ਜਿਹੜੇ ਸਮਾਜ ਦੇ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ ਛੋਟ ਪਾਣੀ ਦੀ ਸੇਵਾ ਬੜੀ ਵੱਡੀ ਸੇਵਾ ਪਾਣੀ ਸੇਵਾ ਬਹੁਤ ਵੱਡੀ ਸੇਵਾ ਵਾ ਅੱਜ ਕੱਲ੍ਹ ਗਰਮੀਆਂ ਦਿਨਾਂ ਦੇ ਵਿੱਚ ਤੇ ਵੈਸੇ ਵੀ ਸਟੇਸ਼ਨਾਂ ਬੱਸ ਅੱਡਾ ਵਾ ਬਜ਼ਾਰਾਂ ਦੇ ਵਿੱਚ ਵੀ ਪਾਣੀ ਸੇਵਾ ਪਾਣੀ ਬਹੁਤ ਜ਼ਰੂਰਤ ਹੈਗੀ ਹੈ ਤੇ ਇਹਨਾਂ ਵੱਲ ਵੇਖ ਕੇ ਸਮਾਜ ਨੂੰ ਸਮਾਜ ਹਰ ਵਰਗ ਨੂੰ ਹਰ ਸਟੇਸ਼ਨ ਦੇ ਸ਼ਹਿਰ ਜਿੰਨੇ ਵੀ ਸਾਡੇ ਸਟੇਸ਼ਨ ਆ ਗਿਆ ਸ਼ਹਿਰ ਦੇ ਦੇ ਉੱਥੇ ਇਹ ਪਾਣੀ ਦੀ ਸੇਵਾ ਜਰੂਰ ਹੋਣੀ ਚਾਹੀਦੀ ਹੈ ਘਟੋਗਰੇਨਾਂ ਨੂੰ ਇੱਕ ਜਿਹੜਾ ਸਾਡਾ ਕਲੱਬ ਨੇ ਜਿਹੜਾ ਆਪਣਾ ਕੰਮ ਰੰਬਿਆ ਦਾ ਵਾ ਇਹਦੇ ਵੱਲ ਵੇਖ ਕੇ ਸਮਾਜ ਦੇ ਹਰ ਵਰਗ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਸ਼ਮੀਰ ਕੌਰ ਪਠਾਨਕੋਟ ਜਾਣਾ ਅਗੇ ਲੱ ਚਲ ਪਿਆ ਜਾਂਦਾ ਇੱਥੇ ਬਿਲਾ ਸਟੇਸ਼ਨ ਤੇ ਹਾਂਜੀ ਠੰਡਾ ਜਲ ਪਿਆ ਜਾਂਦਾ ਸਟੇਸ਼ਨ ਤੇ ਬਹੁਤ ਹੋਦੀ ਆ ਦੁਨੀਆ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਨੇ ਸਭ ਤੋਂ ਉੱਤਮ ਜੀ ਜਲ ਜਲ ਨਾਲ ਹੀ ਸਾਡਾ ਜੀਵਨ ਹੈ ਜਲ ਤੋਂ ਬਿਨਾ ਸੇ ਕੁਝ ਵੀ ਨਹੀਂ ਜੀ ਨਹੀਂ ਸਕਦੇ ਮੈਂ ਤਾਂ ਇੱਕ ਵਾਰੀ ਆਈ ਹਾਂ ਕਾਫੀ ਦੇਰ ਬਾਅਦ ਆਈ ਹਾਂ ਕਿਵਲੇ ਲੀਡੀ ਚੜੀ ਨਹੀਂ ਉਤਰ ਸਕਦੇ ਟ੍ਰੇਨਾਂ ਦੇ ਵਿੱਚ ਪਰ ਉਹਨਾਂ ਨੂੰ ਜਿਹੜਾ ਪਾਣੀ ਹੈ ਟ੍ਰੇਨਾਂ ਦੇ ਵਿੱਚ ਹੀ ਪ੍ਰੋਵਾਈਡ ਕਰਵਾ ਰਹੇ ਹਾਂ ਹਾਂਜੀ ਟ੍ਰੇਨਾਂ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਰਹੇ ਨੇ ਪਾਣੀ ਜਿਹੜੀਆਂ ਵੀ ਨਹੀਂ ਉਤਰ ਸਕਦੇ ਉਹਨਾਂ ਨੂੰ ਟ੍ਰੇਨਾਂ 'ਚ ਦੇ ਰਹੇ ਆ ਬਾਹਰ ਵੀ ਕਰ ਰਹੇ ਨੇ ਜਲਦੀ ਸੇਵਾ ਬਹੁਤ ਸੇਵਾ ਹੋ ਰਹੀ ਹੈ ਜੀ ਅੱਜ ਅਸੀਂ ਦੇਖ ਰਹੇ ਹਾਂ ਗਰਮੀ ਕਿੰਨੀ ਹੈ ਫਿਰ ਵੀ ਠੰਡਾ ਪਾਣੀ ਵੀ ਕਿੰਨਾ ਦਾ ਸਕੂਨ ਮਿਲਿਆ ਜੀ ਪਾਣੀ ਪੀ ਕੇ ਹਾਂਜੀ ਬਹੁਤ ਸਕੂਨ ਮਿਲਿਆ ਜੀ ਮੇਰਾ ਨਾਮ ਅਨਮੋਲਦੀਪ ਸਿੰਘ ਹੈ ਅਨਮੋਲਦੀਪ ਸਿੰਘ ਜੀ ਅੱਜ ਪਟਾਲਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋ ਤਰੀ ਟ੍ਰੇਨ ਅੱਤੋਂ ਖਲੋਤੀ ਹੈ ਠੰਡਾ ਪਾਣੀ ਪੀਣ ਨੂੰ ਮਿਲਿਆ ਕਿਵੇਂ ਦਾ ਸਕੂਨ ਮਿਲਿਆ ਪਾਣੀ ਤੇ ਬਹੁਤ ਵਧੀਆ ਸਰ ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਗਈ ਸਾਡੀ ਜਿੱਦਾਂ ਉਹ ਸਾਡੀ ਬੋਤਲ ਘਰ ਰਹਿ ਗਈ ਸੀ ਛੋਟਾ ਬੱਚਾ ਹੀ ਨਾਲ ਜੱਕਦਾ ਮੈਂ ਥੱਲੇ ਉਤਰ ਲੱਗਾ ਸੀ ਪਾਣੀ ਬੋਤਲ ਲੈਣ ਵਾਸਤੇ ਸਾਹਮਣੇ ਉਹਨਾਂ ਨੇ ਉੱਤਮ ਸੇਵਾ ਹੈਗੀ ਸਭ ਤੋਂ ਵੱਡੀ ਜਲਦੀ ਜਿਹੜਾ ਇੱਥੇ ਕਰਦੇ ਵੇ ਮੈਂ ਵੇਰਕੀ ਤੋਂ ਆਇਆ ਹਾਂ ਗੁਰਦਾਸਪੁਰ ਜਾ ਰਿਹਾ ਹਾਂ ਹੋਰ ਵੀ ਕਿਤੇ ਅਜਿਹੀ ਸਟੇਟਿਟੀ ਨਹੀਂ ਸਰ ਮੈਂ ਕਾਫੀ ਟਰੈਵਲ ਕਰਦਾ ਹਾਂ ਰੀਸੈਂਟਲੀ ਮੈਂ ਦਿੱਲੀ ਆਗਰਾ ਗਿਆ ਸੀ ਬਟ ਉੱਥੇ ਕੋਈ ਵੀ ਇਦਾਂ ਦੀ ਸਹੂਿਦਤ ਨਹੀਂ ਗਈ ਜ਼ਰੂਰੀ ਨਹੀਂ ਸਟੇਸ਼ਨਸ ਤੇ ਉਦਾਂ ਵੀ ਤੁਸੀਂ ਗਲਾਸ ਪਾਣੀ ਦਾ ਲੈਣਾ 5 ਰੁਪਏ ਦਾ ਗਲਾਸ ਦਿੰਦੇ ਆ ਇਹ ਆਪਣਾ ਪੰਜਾਬ ਹੀ ਆ ਜਿੱਥੇ ਜਲਦੀ ਸੇਵਾ ਮਿਲਦੀ ਹੈ ਛੋਟੇ ਛੋਟੇ ਬੱਚੇ ਉਹਨਾਂ ਨੂੰ ਕਰਵਾ ਲੈਣ ਨਹੀਂ ਜਾ ਸਕਦੇ ਪਾਣੀ ਲੈਣ ਦੇ ਬਿਲਕੁਲ ਬਿਲਕੁਲ ਹਾਂਜੀ ਬਹੁਤ ਵਧੀਆ ਸਰ ਇਹਦੇ ਬਹੁਤ ਵਧੀਆ ਕੰਮ ਕਰ ਰਹੇ ਜਿਹੜਾ ਅੱਜ ਪ ਇਤੋਂ ਵੱਡਾ ਤੇ ਕੁਛ ਵੀ ਨਹੀਂਗਾ